ਸਤਿਕਾਰਯੋਗ ਦੋਸਤੋ, ਅੱਜ ਸੀਐਮ ਭਗਵੰਤ ਮਾਨ ਨੇ ਬਹੁਤ ਵੱਡੀ ਚੇਤਾਵਨੀ ਦਿੱਤੀ ਆ ਤੇ ਧਮਕੀ ਦਿੱਤੀ ਆ, ਜਿਹਦੇ ਉੱਪਰ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਏ। ਆਜ਼ਾਦ ਜੀ, ਇਹ ਮਸਲਾ ਕੀ ਆ ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ ਪ੍ਰਦੀਪ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅੱਜ ਵਾਲੀ ਚੇਤਾਵਨੀ ਨੂੰ ਬਹੁਤ ਸਾਰੀਆਂ ਜਥੇਬੰਦੀਆਂ ਤਾਨਾਸ਼ਾਹੀ ਕਹਿ ਰਹੀਆਂ, ਹਿਟਲਰ ਸ਼ਾਹੀ ਕਹਿ ਰਹੀਆਂ ਔਰ ਇਸ ਚੇਤਾਵਨੀ ਨੂੰ ਗੈਰ ਸੰਵਿਧਾਨਕ ਕਿਹਾ ਜਾ ਰਿਹਾ ਹੈ। ਔਰ ਕੁਝ ਵੱਡੀਆਂ ਜਥੇਬੰਦੀਆਂ ਨੇ ਤਾਂ ਮੁੱਖ ਮੰਤਰੀ ਨੂੰ ਵੀ ਅੱਗੋਂ ਚੇਤਾਵਨੀ ਦੇ ਦਿੱਤੀ ਹੈ। ਹੁਣ ਇਹ ਮਾਮਲਾ ਕੀ ਹੈ? ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਤੇ ਸਰਕਾਰਾਂ ਵਾਲੇ ਨਸ਼ੇ ਤੋਂ ਬਾਹਰ ਨਿਕਲ ਕੇ ਮੇਰੀ ਗੱਲ ਨੂੰ ਸੁਣਨ ਤੇ ਸਮਝਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਸਰਕਾਰਾਂ ਕਿਸੇ ਪਾਰਟੀ ਦੀਆਂ ਸਦਾ ਨਹੀਂ ਰਹਿੰਦੀਆਂ। ਤੇ ਗੱਲ ਜਿਹੜੀ ਆਪਾਂ ਕਰਨੀ ਹੈ ਉਹ ਇਹ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸੱਚੀ ਬਹੁਤ ਵੱਡੀ ਗੱਲ ਕਹੀ ਹੈ। ਉਹ ਕਹਿੰਦੇ ਵੀ ਆਹ ਜਿਹੜੇ ਲੋਕ ਹੜਤਾਲਾਂ ਧਰਨੇ ਲਾ ਰਹੇ ਨੇ, ਜਿਹੜੇ ਰੇਲਾਂ ਰੋਕਦੇ ਨੇ, ਜੇ ਇਹ ਕੁਝ ਕਰਨਗੇ ਤਾਂ ਸਖਤ ਕਾਨੂੰਨੀ ਕਾਰਵਾਈ ਇਹਨਾਂ ਤੇ ਅਸੀਂ ਕਰਾਂਗੇ। ਮੁੱਖ ਮੰਤਰੀ ਸਾਹਿਬ ਨੇ ਇੱਕ ਤਰ੍ਹਾਂ ਨਾਲ ਹੜਤਾਲਾਂ ਧਰਨਿਆਂ ਨੂੰ ਗੈਰ ਕਾਨੂੰਨੀ ਕਰਾਰ ਦੇਣ ਦੀ ਗੱਲ ਅੱਜ ਕੀਤੀ ਹੈ। ਪਰ ਹੁਣ ਆਪਾਂ ਗੱਲ ਇਹ ਕਰਨੀ ਹੈ ਕਿ ਕੀ ਮੁੱਖ ਮੰਤਰੀ ਸਾਹਿਬ ਦੀ ਇਹ ਗੱਲ ਬਿਲਕੁਲ ਠੀਕ ਹੈ? ਕੀ ਮੁੱਖ ਮੰਤਰੀ ਸਾਹਿਬ ਦੀ ਪਾਰਟੀ ਦਾ ਜੋ ਵਿਹਾਰ ਰਿਹਾ, ਜੋ ਚੱਲਣ ਢੰਗ ਤੇ ਅਮਲ ਰਿਹਾ, ਉਹਦੇ ਮੁਤਾਬਕ ਇਹ ਗੱਲ ਠੀਕ ਹੈ? ਦੇਖੋ, ਅੱਜ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਪਰ ਜਦੋਂ ਨਹੀਂ ਸਨ ਤਾਂ ਪਹਿਲਾ ਗਵਾਹ ਮੈਂ ਬੈਠਾ, ਗਿੱਦੜਬਾਹਾ ਹੁਸਨਰ ਚੌਂਕ ਦੇ ਵਿੱਚ ਅਸੀਂ ਧਰਨਾ ਲਾਇਆ ਸੀ ਤੇ ਘੰਟਿਆਂ ਬੱਧੀ ਭਗਵੰਤ ਮਾਨ ਸਾਹਿਬ ਮੇਰੇ ਨਾਲ ਐਨ ਨਾਲ, ਅੱਜ ਵੀ ਫੋਟੋਆਂ ਨੇ, ਨਾਲ ਆ ਕੇ ਬੈਠੇ ਰਹੇ। ਧਰਨਾ ਉਦੋਂ ਵੀ ਉਹ ਧਰਨਾ ਸੀ। ਚਲੋ ਸਾਡੇ ਧਰਨੇ ਨੂੰ ਛੱਡੋ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਾਹਿਬ ਜੀ ਬੇਨਤੀ ਹੈ, ਅੱਜ ਤੁਸੀਂ ਸੀਐਮ ਸਾਹਿਬ ਹੋ ਪੰਜਾਬ ਦੇ, ਠੀਕ ਹੈ, ਆਪ ਜੀ ਦੇ ਹੱਥ 'ਚ ਵੱਡੀ ਪਾਵਰ ਹੈ, ਪਰ ਤੁਹਾਡੀ ਪਾਰਟੀ ਇਹ ਸੋਚ ਲਵੇ, ਅਜੇ 3 ਦਿਨ ਪਹਿਲਾਂ ਤੁਸੀਂ ਆ ਬੀਬੀਐਮਬੀ ਵਾਲੇ ਮਾਮਲੇ ਦੇ ਉੱਪਰ ਪ੍ਰਦਰਸ਼ਨ ਕਰਕੇ ਹਟੇ ਹੋ, ਕਿ ਉਦੋਂ ਉਹ ਕਾਨੂੰਨੀ ਸੀ? ਜਦੋਂ ਵੀ ਤੁਹਾਡੇ ਕਿਸੇ ਆਗੂ ਨੂੰ ਭ੍ਰਿਸ਼ਟਾਚਾਰ ਦੇ ਕੇਸ 'ਚ ਪਿਛਲੇ 2 ਸਾਲਾਂ 'ਚ ਫੜਿਆ ਗਿਆ, ਚਾਹੇ ਉਹ ਕੇਜਰੀਵਾਲ ਸਾਹਿਬ ਨੂੰ, ਚਾਹੇ ਸੰਜੇ ਸਿੰਘ ਨੂੰ, ਚਾਹੇ ਮਨੀਸ਼ ਸਿਸੋਦੀਆ ਸਾਹਿਬ ਨੂੰ, ਚਾਹੇ ਕਿਸੇ ਨੂੰ ਵੀ, ਤੁਸੀਂ ਵੱਡੇ ਵੱਡੇ ਪ੍ਰਦਰਸ਼ਨ ਕੀਤੇ, ਧਰਨੇ ਲਾਏ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਦਿੱਲੀ ਦੇ ਵਿੱਚ ਮੁੱਖ ਮੰਤਰੀ ਹੁੰਦੇ ਹੋਇਆਂ ਤੁਸੀਂ ਧਰਨੇ 'ਚ ਜਾ ਕੇ ਬੈਠੇ, ਆ ਨੈੱਟ ਤੇ ਤਸਵੀਰਾਂ ਪਈਆਂ ਨੇ ਤੇ ਤੁਸੀਂ ਤਾਂ ਖੁਦ ਗਵਾਹ ਹੋ। ਮੁੱਖ ਮੰਤਰੀ ਜੀ ਬੇਨਤੀ ਆ, ਤੁਸੀਂ ਸਦਾ ਮੁੱਖ ਮੰਤਰੀ ਰਹਿਣਾ ਨਹੀਂ। ਵੇਖੋ, ਲੋਕਾਂ ਦੇ ਰੋਸ ਪ੍ਰਦਰਸ਼ਨ, ਧਰਨੇ ਪ੍ਰਦਰਸ਼ਨ, ਇਹਨੂੰ ਹਮੇਸ਼ਾ ਸੰਵਿਧਾਨਕ ਮਾਨਤਾ ਰਹੀ ਹੈ। ਜਿੰਨੇ ਵੀ ਜਮਹੂਰੀ ਦੇਸ਼ ਨੇ, ਲੋਕਤੰਤਰੀ ਕਹੇ ਜਾਣ ਵਾਲੇ ਦੇਸ਼ ਨੇ, ਉਹਨਾਂ ਦੇ ਵਿੱਚ ਲੋਕਾਂ ਦੇ ਮੰਗਾਂ ਮਸਲਿਆਂ ਦੇ ਉੱਪਰ ਉਹਨਾਂ ਦੇ ਧਰਨਿਆਂ ਮੁਜ਼ਾਹਰਿਆਂ ਨੂੰ ਕਦੇ ਵੀ ਗੈਰ ਕਾਨੂੰਨੀ ਨਹੀਂ ਮੰਨਿਆ ਗਿਆ। ਤੇ ਤੁਹਾਡੀ ਪਾਰਟੀ ਸ਼੍ਰੀਮਾਨ ਜੀ, ਮੁੱਖ ਮੰਤਰੀ ਸਾਹਿਬ, ਤੁਹਾਡੀ ਪਾਰਟੀ ਧਰਨੇ ਚੋਂ ਜੰਮੀ, ਧਰਨਿਆਂ ਨਾਲ ਵਧੀ ਫੁੱਲੀ, ਧਰਨੇ ਲਾ ਲਾ ਕੇ ਦਿੱਲੀ 'ਚ ਸਰਕਾਰ ਬਣਾਈ ਤੇ ਧਰਨੇ ਲਾ ਲਾ ਹੀ ਪੰਜਾਬ 'ਚ ਬਣਾਈ। ਜੇ ਮੈਂ ਝੂਠ ਬੋਲ ਰਿਹਾ, ਆਮ ਆਦਮੀ ਪਾਰਟੀ ਵਾਲਾ ਕੋਈ ਵੀ ਵੀਰ ਕਹਿ ਦੇਵੇ ਵੀ ਯਾਰ ਤੂੰ ਝੂਠ ਬੋਲਦਾ ਹੈ, ਕੋਈ ਸਾਡੀ ਪਾਰਟੀ ਧਰਨੇ ਨਹੀਂ ਲਾਉਂਦੀ ਰਹੀ, ਕੋਈ ਅਸੀਂ ਸੜਕਾਂ ਤੇ ਨਹੀਂ ਬਹਿੰਦੇ ਰਹੇ, ਕਹਿ ਕੇ ਦਿਖਾਓ, ਲੱਖ ਸਬੂਤ ਪੇਸ਼ ਕਰ ਦਿਆਂਗੇ। ਦੇਖੋ, ਜਦੋਂ ਪੰਜਾਬ 'ਚ ਸਰਕਾਰ ਬਣ ਗਈ ਸੀ, ਸਾਡੇ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ, ਕਿੰਨੇ ਨਹੀਂ ਵੇਖੀਆਂ ਵੀਡੀਓ, ਜਦੋਂ ਕੇਜਰੀਵਾਲ ਸਾਹਿਬ ਹੋਰਾਂ ਤੇ ਦਿੱਲੀ 'ਚ ਕਾਰਵਾਈ ਹੋਈ ਹੈ ਤੇ ਇਹ ਉੱਥੇ ਜਾ ਕੇ ਚੌਂਕ 'ਚ ਸੜਕ ਤੇ ਚੁਫਾਲ ਲੇਟ ਕੇ ਸੜਕ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ। ਦਿੱਲੀ ਪੁਲਿਸ ਨੇ ਚੱਕਿਆ ਇਹਨਾਂ ਨੂੰ, ਲੱਤਾਂ ਤੋਂ ਚਾਰਾਂ ਨੇ ਫੜਿਆ, ਚਾਰਾਂ ਨੇ ਬਾਹਾਂ ਤੋਂ ਫੜਿਆ। ਕੀ ਉਦੋਂ ਧਰਨਾ ਪ੍ਰਦਰਸ਼ਨ ਜਾਇਜ਼ ਹੈ? ਜਾਂ ਤਾਂ ਇਹ ਕਹੋ ਵੀ ਭਾਈ ਜਿਹੜੇ ਧਰਨੇ ਤਾਂ ਲੋਕ ਹੋਰਾਂ ਮੰਗਾਂ ਤੇ ਲਾਉਂਦੇ ਨੇ, ਉਹ ਤੇ ਗਲਤ ਨੇ। ਜੇ ਤੁਸੀਂ ਆਮ ਆਦਮੀ ਪਾਰਟੀ ਦਾ ਝੰਡਾ ਫੜ ਕੇ ਧਰਨਾ ਲਾਓ, ਸੜਕ ਤੇ ਬਹੋ, ਫਿਰ ਤਾਂ ਜਾਇਜ਼ ਹੈ। ਪਰ ਜੇ ਕਿਸੇ ਹੋਰ ਦਾ ਝੰਡਾ ਫੜ ਕੇ ਜਾਂ ਹੋਰ ਮੰਗਾਂ ਤੇ ਤੁਸੀਂ ਧਰਨਾ ਲਾਓਗੇ, ਫੇਰ ਨਜਾਇਜ਼ ਹੈ। ਫਿਰ ਇਹ ਕਿਹੜਾ ਫਾਰਮੂਲਾ ਹੋਇਆ ਬਈ? ਇਹ ਤਾਂ ਜਿਵੇਂ ਅੱਜ ਉਗਰਾਹਾਂ ਜਥੇਬੰਦੀ ਦਾ ਬਿਆਨ ਆਇਆ, ਕਿਰਤੀ ਕਿਸਾਨ ਯੂਨੀਅਨ ਦਾ ਬਿਆਨ ਆਇਆ, ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਦਾ ਬਿਆਨ ਆਇਆ, ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਉਹਦਾ ਬਿਆਨ ਆਇਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਬਿਆਨ ਆਇਆ, ਮਜ਼ਦੂਰ ਜਥੇਬੰਦੀਆਂ ਦੇ ਬਿਆਨ ਆਏ ਨੇ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਦੇ ਆਏ, ਸਾਰੇ ਕਹਿ ਰਹੇ ਆ ਇਹ ਨਾਦਰਸ਼ਾਹੀ ਆ, ਇਹ ਕਹਿ ਰਹੇ ਆ ਲੋਕ ਇਹ ਹਿਟਲਰਸ਼ਾਹੀ ਆ। ਔਰ ਭਗਵੰਤ ਮਾਨ ਸਾਹਿਬ ਜੀ, ਯਕੀਨ ਕਰਿਓ, ਕਿਉਂਕਿ ਸਾਡੇ ਨਾਲ ਧਰਨਿਆਂ ਤੇ ਤੁਸੀਂ ਬੈਠਦੇ ਰਹੇ ਹੋ, ਆਪਣੀ ਫੋਟੋਆਂ ਇਕੱਠੀਆਂ ਨੇ ਕਈ ਧਰਨਿਆਂ 'ਚ ਤੇ ਕੋਲੇ ਕੋਲੇ ਬੈਠੇ, ਅੱਜ ਵੀ ਪਈਆਂ ਮੇਰੇ ਕੋਲ, ਅਖਬਾਰਾਂ 'ਚ ਛਪੀਆਂ। ਤਾਂ ਤੁਸੀਂ ਧਰਨਿਆਂ ਨੂੰ ਐਡਾ ਜ਼ਹਿਰ ਸਮਝਣ ਲੱਗ ਪਾਓਗੇ, ਇਹ ਕਦੇ ਸੋਚਿਆ ਹੀ ਨਹੀਂ ਸੀ। ਤੁਸੀਂ ਤਾਂ ਉਹ ਭਗਵੰਤ ਮਾਨ ਸਾਹਿਬ ਹੋ ਜਿਹੜੇ 2022 ਤੋਂ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਆਵਾਜ਼ ਉਠਾਇਆ ਕਰੋ, ਬੋਲਿਆ ਕਰੋ, ਸਰਕਾਰਾਂ ਨੂੰ ਸਵਾਲ ਕਰਿਆ ਕਰੋ, ਸਰਕਾਰਾਂ ਨੂੰ ਘੇਰਿਆ ਕਰੋ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਤੁਸੀਂ ਤਾਂ ਪਾਰਲੀਮੈਂਟ ਦੇ ਸਾਹਮਣੇ ਵੀ ਧਰਨਾ ਲਾਉਣ ਦੀ ਕੋਸ਼ਿਸ਼ ਕਰਦੇ ਰਹੇ ਹੋ। ਜਦੋਂ ਕਰੋਨਾ ਦੇ ਟਾਈਮ ਦੇ ਉੱਪਰ ਤੁਸੀਂ ਤੇ ਮੀਤ ਹੇਰ ਥਾਲੀ ਤੇ ਚਮਚਾ ਫੜ ਕੇ ਪਾਰਲੀਮੈਂਟ ਦੇ ਸਾਹਮਣੇ ਬੈਠੇ ਸੀ, ਕੀ ਉਹ ਧਰਨਾ ਨਹੀਂ ਸੀ? ਕੀ ਉੱਥੇ ਲੰਗਰ ਖਾਣ ਲਈ ਬੈਠੇ ਸੀ ਆਪਾਂ?
ਗੁਸਤਾਖੀ ਮਾਫ, ਤੁਹਾਡੇ ਕੋਲ ਤਾਕਤ ਹੈ, ਪਾਵਰ ਹੈ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਜਾਇਜ਼ ਸਵਾਲਾਂ ਦੇ ਉੱਪਰ ਧੱਕੇ ਨਾਲ ਮੂੰਹ ਬੰਦ ਕਰਾਓਗੇ, ਪਰ ਹੋ ਵੀ ਸਕਦਾ। ਦੇਖੋ, ਆਮ ਆਦਮੀ ਪਾਰਟੀ ਵਾਲੇ ਦੱਸ ਦਿਓ ਸਾਰੇ, ਜਿਹੜੇ ਜਿਹੜੇ ਵੀ ਪਿੰਡ ਬਲਾਕ 'ਚ ਹੈਗੇ ਹੋ, ਤੁਹਾਡੇ ਤੋਂ ਆਮ ਆਦਮੀ ਪਾਰਟੀ ਧਰਨੇ ਨਹੀਂ ਲਵਾਉਂਦੀ ਰਹੀ ਪਿਛਲੀ ਕਾਂਗਰਸ ਸਰਕਾਰ ਵੇਲੇ? ਤੁਸੀਂ ਲਾਉਂਦੇ ਨਹੀਂ ਰਹੇ ਧਰਨੇ? ਫਿਰ ਅੱਜ ਧਰਨੇ ਜ਼ਹਿਰ ਕਿਉਂ ਲੱਗਦੇ ਨੇ? ਤਾਂ ਤਰਕ ਨਾਲ ਗੱਲ ਕਰੋ, ਦਲੀਲ ਨਾਲ ਗੱਲ ਕਰੋ। ਤੇ ਜੇ ਧੱਕੇਸ਼ਾਹੀ ਕਰਨੀ ਆ ਤੇ ਫਿਰ ਇੱਕ ਗੱਲ ਇਹ ਆ ਵੀ ਲੱਗਦਾ ਸਾਰਿਆਂ ਨੂੰ ਹੀ ਹੁੰਦਾ ਵੀ ਸਾਡੇ ਨਾਲ ਲੋਕ ਬਹੁਤ ਨੇ। ਜਦੋਂ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਸੀ 25 ਸਾਲ ਰਾਜ ਕਰਾਂਗੇ, ਉਦੋਂ ਸੁਖਬੀਰ ਬਾਦਲ ਸਾਹਿਬ ਨੂੰ ਵੀ ਐਂ ਹੀ ਲੱਗਦਾ ਸੀ ਵੀ ਸਾਰੇ ਲੋਕ ਸਾਡੇ ਨਾਲ ਨੇ ਤੇ ਰਾਜ 25-30 ਸਾਲ ਸਾਡਾ ਹੀ ਆ। ਪਰ ਅਗਲੇ 1 ਸਾਲ ਬਾਅਦ ਹੀ ਲੋਕਾਂ ਨੇ ਮਾਰਿਆ ਧੱਕੇ ਪਾਸੇ। ਅੱਜ ਸੁਖਬੀਰ ਬਾਦਲ ਵਿਚਾਰਾ 3600 ਖੇਖਣ ਜੇ ਕਰਦਾ ਫਿਰਦਾ, ਇਹ ਗੱਲ ਸੱਚ ਆ। ਔਰ ਅੱਜ ਚਾਹੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਫੜਿਆ ਜਾਏ, ਜਿਵੇਂ ਮਨੀਸ਼ ਸਿਸੋਦੀਆ, ਇਹਨਾਂ ਦੇ ਦੋ ਲੀਡਰਾਂ ਦੇ ਉੱਪਰ ਫਿਰ 2000 ਕਰੋੜ ਦੇ ਘਪਲੇ, ਕਥਿਤ ਘਪਲੇ ਦਾ ਕੇਸ ਪਾਤਾ ਦਿੱਲੀ ਦੇ ਵਿੱਚ, ਤੇ ਜਦੋਂ ਉਹਨਾਂ ਨੂੰ ਫੜਨ ਗਏ ਫਿਰ ਧਰਨਾ ਲਾਉਣਾ ਆਮ ਆਦਮੀ ਪਾਰਟੀ ਨੇ, ਫਿਰ ਸੜਕਾਂ ਤੇ ਬਹਿਣਾ ਆਮ ਆਦਮੀ ਪਾਰਟੀ ਨੇ, ਔਰ ਫਿਰ ਮਾਨ ਸਾਹਿਬ ਨੇ ਵੀ ਬਹਿਣਾ। ਔਰ ਅੱਜ ਮਾਨ ਸਾਹਿਬ ਲੋਕਾਂ ਦੇ ਧਰਨਿਆਂ ਨੂੰ ਇੰਨਾ ਭੈੜਾ ਸਮਝ ਰਹੇ ਨੇ। ਵੇਖੋ ਭਗਵੰਤ ਮਾਨ ਜੀ, ਸਦੀਆਂ ਨਾ ਇੱਥੇ ਅਕਬਰ ਦਾ ਰਾਜ ਰਿਹਾ, ਨਾ ਸਿਕੰਦਰ ਦਾ ਰਿਹਾ। ਤੁਹਾਨੂੰ ਸਭ ਕੁਝ ਪਤਾ, ਤੁਸੀਂ ਬੜਾ ਕੁਝ ਗੱਲਾਂ ਕਰਦੇ ਰਹਿੰਦੇ ਹੋ। ਕਮੇਡੀ ਤੁਹਾਡੇ ਜਿੰਨੀ ਕਿਹਨੂੰ ਆਉਂਦੀ ਆ, ਗੱਲਾਂ ਤੁਹਾਡੇ ਜਿੰਨੀਆਂ ਕਿਹਨੂੰ ਆਉਂਦੀਆਂ, ਸਾਨੂੰ ਤਾਂ ਆਉਂਦੀਆਂ ਹੀ ਨਹੀਂ ਆਉਂਦੀਆਂ। ਪਰ ਸਿੱਧੀਆਂ ਸਪਾਟ ਗੱਲਾਂ ਨੇ ਬਈ ਜਿਹੜੇ ਵੀ ਲੋਕ ਲੋਕਤੰਤਰੀ ਕਦਰਾਂ ਕੀਮਤਾਂ, ਜਿਹੜੇ ਬਾਦਸ਼ਾਹ ਜਾਂ ਹਕੂਮਤਾਂ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਕੁਚਲਣ ਵੱਲ ਤੁਰੀਆਂ, ਉਹ ਹਕੂਮਤਾਂ ਕਦੇ ਬਹੁਤਾ ਟਾਈਮ ਜਿੰਦਾ ਨਹੀਂ ਰਹੀਆਂ। ਲਾਈਟ ਜਗਾ ਦਿਓ ਉੱਪਰ। ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਹ ਜਿਹੜਾ ਬਿਆਨ ਆ, ਇਹ ਬਿਲਕੁਲ ਅਨਡੈਮੋਕ੍ਰੈਟਿਕ, ਗੈਰ ਲੋਕਤੰਤਰਕ ਹੈ। ਜੇ ਤਾਂ ਕੋਈ ਬਿਨਾਂ ਗੱਲੋਂ ਐਵੇਂ ਹੀ ਧੱਕੇ ਨਾਲ ਰੋਕੀ ਜਾਂਦਾ ਸੜਕਾਂ, ਫਿਰ ਤਾਂ ਜੀ ਸਦਕੇ ਉਹਨੂੰ ਤੁਸੀਂ ਕਾਰਵਾਈਆਂ ਕਰੋ। ਪਰ ਜੇਕਰ ਤੁਹਾਡੇ ਬੰਦਿਆਂ ਤੇ ਤਾਂ ਭ੍ਰਿਸ਼ਟਾਚਾਰ ਦੇ ਦੋਸ਼ ਲੱਗਣ, ਤੁਸੀਂ ਤਾਂ ਵੀ ਧਰਨੇ ਲਾਓ ਤੇ ਲੋਕ ਆਪਦੀ ਰੋਟੀ ਲਈ ਵੀ ਨਾ ਲਾਉਣ, ਹੱਦ ਹੋ ਗਈ। ਜੇ ਬੇਰੁਜ਼ਗਾਰ ਧਰਨੇ ਲਾਉਣਗੇ ਤੇ ਉਹਨਾਂ ਨੇ ਤਾਂ ਆਪਦੇ ਭ੍ਰਿਸ਼ਟਾਚਾਰ ਦੇ ਕੇਸ ਕਰਕੇ ਨਹੀਂ ਲਾਉਣੇ। ਤੁਹਾਡੇ ਤਾਂ ਭ੍ਰਿਸ਼ਟਾਚਾਰ ਦੇ ਕੇਸ ਪੈਣ ਤਾਂ ਵੀ ਤੁਹਾਡੇ ਧਰਨੇ ਜਾਇਜ਼, ਤੇ ਲੋਕ ਵਿਚਾਰੇ ਬੇਰੁਜ਼ਗਾਰ ਆਪਦੀ ਨੌਕਰੀ ਵਾਸਤੇ, ਰੋਟੀ ਵਾਸਤੇ ਲਾਉਂਦੇ ਨੇ, ਮਜ਼ਦੂਰ ਵਿਚਾਰੇ ਆਪਦੀ ਜ਼ਿੰਦਗੀ ਤਲਾਸ਼ਦੇ ਫਿਰਦੇ ਨੇ।
ਕਿਸਾਨ ਵਿਚਾਰੇ ਸਾਰੀਆਂ ਪਾਰਟੀਆਂ ਮੰਨਦੀਆਂ ਰਹੀਆਂ ਨੇ। ਅੱਜ ਭਗਵੰਤ ਮਾਨ ਸਾਹਿਬ ਨੂੰ ਐਂ ਲੱਗਣ ਲੱਗ ਪਿਆ ਵੀ ਕਿਸਾਨ ਬੜੇ ਖੁਸ਼ਹਾਲ ਨੇ। ਹਜ਼ਾਰਾਂ ਭਾਸ਼ਣ ਪਏ ਆ ਮਾਨ ਸਾਹਿਬ ਜੀ ਤੁਹਾਡੇ, ਜਿਨ੍ਹਾਂ 'ਚ ਤੁਸੀਂ ਕਹਿ ਰਹੇ ਹੋ ਵੀ ਕਿਸਾਨਾਂ ਦੀ ਬੁਰੀ ਹਾਲਤ ਹੈ, ਕਰਜ਼ੇ ਦੀਆਂ ਪੰਡਾਂ ਥੱਲੇ ਦਬ ਗਏ, ਇਹਨਾਂ ਦੀ ਕੋਈ ਨਹੀਂ ਸੁਣਦਾ। ਅੱਜ ਵੀ ਤੁਸੀਂ ਕਹਿੰਦੇ ਹੋ ਵੀ ਕੇਂਦਰ ਕੋਲ ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਤੇ ਜੇ ਉਹ ਸ਼ੰਭੂ ਖਨੌਰੀ ਰਾਹੀਂ ਕੇਂਦਰ ਜਾ ਰਹੇ ਨੇ ਦਿੱਲੀ, ਫੇਰ ਵੀ ਆਪਾਂ ਕਹਿੰਦੇ ਆ ਵੀ ਇਹ ਗਲਤ ਆ। ਸਮਝ ਨਹੀਂ ਆਉਂਦੀ ਵੀ ਬੰਦੇ ਦਾ ਦਿਮਾਗ, ਇੰਨੀ ਸਮਝ, ਵਿਚਾਰਧਾਰਾ ਕਿਵੇਂ ਬਦਲ ਜਾਂਦੀ ਆ। ਦੇਖੋ, ਇਹ ਜਿਹੜੀ ਸੋਚ ਹੁੰਦੀ ਹੈ ਨਾ, ਹਿਟਲਰ ਸੀ ਜਿਹੜਾ ਹਿਟਲਰ, ਉਹਨੂੰ ਵੀ ਲੱਗਦਾ ਸੀ ਮੇਰੀ ਸੋਚ ਸਹੀ ਆ। ਜਿਹੜਾ ਮੁਸੋਲਨੀ ਸੀ, ਉਹਨੂੰ ਵੀ ਲੱਗਦਾ ਸੀ ਮੇਰੀ ਸੋਚ ਸਹੀ ਆ। ਪਰ ਇਤਿਹਾਸ ਨੇ ਸਾਬਤ ਕਰ ਦਿੱਤਾ ਕਿ ਹਿਟਲਰ ਸ਼ਾਹੀ, ਫਾਸ਼ੀਵਾਦ ਤੇ ਨਾਜ਼ੀਵਾਦ ਦੁਨੀਆ ਨੇ ਨਕਾਰਿਆ ਉਹਨੂੰ, ਤੇ ਨਕਾਰੂਗੀ ਦੁਨੀਆ ਲਗਾਤਾਰ। ਅੱਜ ਵੀ ਜਿਹੜੀਆਂ ਤਾਕਤਾਂ ਵੀ, ਜਿਹੜੀਆਂ ਹਕੂਮਤਾਂ ਵੀ ਹਿਟਲਰ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਨਗੀਆਂ, ਬਹੁਤਾ ਟਾਈਮ ਹੁਣ ਲੋਕਾਂ ਦੀ ਚੇਤਨਾ ਘੱਟ ਨਹੀਂ ਰਹਿਣੀ। ਵੇਖੋ, ਜਿੰਨੀ ਚੇਤਨਾ ਲੋਕਾਂ ਦੀ ਪਿਛਲੇ 100 ਸਾਲ 'ਚ ਵਧੀ ਆ, ਹੁਣ 10 ਸਾਲਾਂ 'ਚ ਓਨੀ ਵਧਣੀ ਆ। ਮੀਡੀਆ, ਸੋਸ਼ਲ ਮੀਡੀਆ ਇੰਨਾ ਫਾਸਟ ਹੋ ਗਿਆ, ਤਾਂ ਆਉਣ ਵਾਲੇ 10 ਸਾਲਾਂ ਤੱਕ ਲੋਕਾਂ ਨੇ ਆ ਝੂਠੇ ਲਾਰੇ, ਆ ਗਪੌੜ, ਆ ਸਾਰਾ ਕੁਝ ਨਹੀਂ ਚੱਲਣ ਦੇਣਾ। ਸੋ ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਬੇਨਤੀ ਆ, ਧਰਨੇ ਤੁਸੀਂ 27 ਤੋਂ ਬਾਅਦ ਫੇਰ ਲਾਉਣੇ ਆ। ਰਾਜ ਤਾਂ ਤੁਹਾਡਾ ਸਦਾ ਨਹੀਂ ਰਹਿਣਾ। ਹੋ ਸਕਦਾ 27 ਦੇ ਵਿੱਚ ਤੁਹਾਡੀ ਸਰਕਾਰ ਨਾ ਰਵੇ, ਦਿੱਲੀ 'ਚ ਤੁਹਾਡੀ ਸਰਕਾਰ ਖਤਮ ਹੋ ਗਈ ਆ, ਹੋ ਸਕਦਾ ਪੰਜਾਬ 'ਚ ਲੋਕ ਧੱਕ ਕੇ ਤੁਹਾਨੂੰ ਸੱਚੀ ਪਾਸੇ ਕਰ ਦੇਣ। ਜਿਵੇਂ ਤੁਹਾਡਾ ਜਿਹੜਾ ਕੁੰਵਰ ਵਿਜੇ ਪ੍ਰਤਾਪ, ਉਹ ਆਪ ਹੀ ਕਹਿੰਦਾ ਵੀ ਸਾਡੇ ਦੋ ਵੀ ਨਹੀਂ ਜਿੱਤਣੇ ਅਗਲੀਆਂ ਵੋਟਾਂ 'ਚ। ਤਾਂ ਫਿਰ ਤੁਸੀਂ ਧਰਨੇ ਲਾਉਣੇ ਹੀ ਲਾਉਣੇ ਨੇ, ਫਿਰ ਤੁਸੀਂ ਬਹੁਤ ਧਰਨੇ ਲਾਉਣੇ ਨੇ। ਫਿਰ ਤੁਸੀਂ ਜੇ ਧਰਨਿਆਂ ਤੇ ਲਾਠੀਆਂ ਪੈਣਗੀਆਂ, ਇਹੋ ਮੂੰਹ ਹੋਣੇ ਆ ਤੁਹਾਡੇ, ਤੁਸੀਂ ਕਹਿਣਾ ਇਹ ਧੱਕਾ, ਇਹ ਜ਼ੁਲਮ ਆ, ਇਹ ਜ਼ਬਰ ਆ, ਸਾਰਾ ਕੁਝ ਕਹਿਣਾ। ਸੋ ਜਿਹੜੀ ਵੀ ਕੋਈ ਜਥੇਬੰਦੀ ਬਿਲਕੁਲ ਨਜਾਇਜ਼ ਧਰਨੇ ਲਾਉਂਦੀ ਆ, ਕੋਈ ਮੰਗ ਨਹੀਂ, ਕੋਈ ਮਸਲਾ ਨਹੀਂ, ਨਜਾਇਜ਼ ਖੱਜਲ ਕਰਦੀ ਆ, ਉਹ ਤੇ ਬਿਲਕੁਲ ਗਲਤ ਆ। ਜਿਵੇਂ ਕਈ ਮੁਲਾਜ਼ਮ ਆ ਦਫ਼ਤਰਾਂ ਦੇ ਵਿੱਚ ਕਾਨੂੰਗੋ ਪਟਵਾਰੀਆਂ ਦਾ ਮਸਲਾ ਉੱਠਿਆ ਸੀ ਵੀ ਭ੍ਰਿਸ਼ਟਾਚਾਰ ਦਾ ਦੋਸ਼ ਲਾ ਕੇ ਉਹਨਾਂ ਦਾ ਬੰਦਾ ਫੜਿਆ ਜਾਂਦਾ ਤੇ ਉਹ ਧਰਨਾ ਲਾ ਕੇ ਬਹਿ ਜਾਂਦੇ ਸੀ ਹੜਤਾਲ ਕਰਕੇ। ਉਹ ਤੇ ਗਲਤ ਹੋ ਸਕਦੀ ਆ, ਪਰ ਜਿਹੜੇ ਮਿਹਨਤਕਸ਼ ਤਬਕੇ ਆਪਣੀਆਂ ਮੰਗਾਂ ਮਸਲਿਆਂ ਲਈ ਬੋਲਦੇ ਨੇ, ਜਾਂ ਤਾਂ ਉਹਨਾਂ ਦੀਆਂ ਪਹਿਲਾਂ ਹੀ ਕੋਈ ਸੁਣ ਲਵੇ ਨਾ, ਤੇ ਜਾਂ ਫਿਰ ਜੇ ਕੋਈ ਨਹੀਂ ਸੁਣਦਾ, ਫਿਰ ਬੋਲਣ ਦਾ ਲੋਕਤੰਤਰ 'ਚ ਇਹ ਤਰੀਕਾ ਤਾਂ ਹੈ, ਤੁਸੀਂ ਆਪ ਵਰਤਦੇ ਰਹੇ ਹੋ। ਅੱਜ ਤੁਹਾਨੂੰ ਕਿਉਂ ਗਲਤ ਲੱਗਣ ਲੱਗ ਪਿਆ ਹੈ, ਇਹ ਤੁਸੀਂ ਆਪ ਸੋਚ ਲਿਓ। ਉਂਝ ਆਮ ਆਦਮੀ ਪਾਰਟੀ ਐਵੇਂ ਸੱਤਾ ਦੇ ਨਸ਼ੇ 'ਚ ਨਾ ਸਾਰਾ ਕੁਝ ਸੋਚੀ ਜਾਵੇ।
ਥੋੜਾ ਜਿਹਾ ਗਰਾਊਂਡ ਰਿਐਲਿਟੀ ਵੀ ਵੇਖੋ। ਐ ਨਾ ਸੋਚਿਓ ਵੀ ਯੁੱਧ ਨਸ਼ਿਆਂ ਵਿਰੁੱਧ ਅਸੀਂ ਕਹਿਤਾ ਸੀ ਤੇ 27 ਚ ਅਸੀਂ ਪੱਕੇ ਹੀ ਆ। ਇੰਜ ਨਹੀਂ ਹੁੰਦਾ। ਐ ਤਾਂ ਤੁਹਾਨੂੰ ਦਿੱਲੀ 'ਚ ਵੀ ਲੱਗਦਾ ਸੀ ਵੀ ਐਤਕੀ ਅਸੀਂ ਪੱਕੇ ਹੀ ਆ, ਐਂ ਹੀ ਲੱਗਦਾ ਸੀ ਨਾ, ਨਹੀਂ ਨਾ ਬਣੇ। ਤੇ ਜਦੋਂ ਤੁਹਾਡੀ ਪੂਰੇ ਭਾਰਤ 'ਚ ਇੱਕ ਵੀ ਸੂਬੇ 'ਚ ਸਰਕਾਰ ਨਾ ਰਹਿ ਗਈ, ਤੇ ਇਹ ਵੀ ਹੋ ਸਕਦਾ ਹੈ ਆਮ ਆਦਮੀ ਪਾਰਟੀ ਸਦਾ ਲਈ, ਮਤਲਬ ਜਿਵੇਂ ਕਈ ਪਾਰਟੀਆਂ ਬਾਅਦ 'ਚ ਕਦੇ ਵੀ ਨਹੀਂ ਆਈਆਂ, ਉਹ ਹਾਲਤ ਹੋ ਜੇ ਤੁਹਾਡੀ। ਸੋ ਥੋੜਾ ਜਿਹਾ ਇਤਿਹਾਸ ਦੇ ਵਿੱਚ ਮਤਲਬ ਆਪਦੇ ਆਪ ਨੂੰ ਬੁਰੇ ਕਿਰਦਾਰ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਲੋਕ ਪੱਖੀ ਕਿਰਦਾਰ ਸਾਬਤ ਹੋਵੋ। ਪੰਜਾਬ ਕਦੇ ਨਹੀਂ ਦਬਿਆ ਤੇ ਪੰਜਾਬ ਕਦੇ ਨਹੀਂ ਦਬਣਾ। ਹਕੂਮਤਾਂ ਰਾਜਾ ਸ਼ਾਹੀਆਂ ਅੱਗੇ ਕਦੇ ਵੀ ਪੰਜਾਬ ਨਾਬਰ ਆ। ਭਗਵੰਤ ਮਾਨ ਸਾਹਿਬ ਆਪ ਕਹਿੰਦੇ ਰਹੇ ਆ ਵੀ ਪੰਜਾਬ ਤਾਂ ਨਾਬਰੀ ਦਾ ਨਾਂ ਹੈ। ਤਾਂ ਜੇ ਪੰਜਾਬ ਨਾਬਰੀ ਦਾ ਨਾਂ ਹੈ ਤੇ ਫਿਰ ਅੱਜ ਤੁਹਾਡੇ ਰਾਜ 'ਚ ਤਾਂ ਪੰਜਾਬ ਫਿਰ ਕਿਹੜਾ ਦਬਣ ਲੱਗਾ? ਜੇ ਏਡੇ ਏਡੇ ਹਕੂਮਤਾਂ ਤੋਂ ਪਹਿਲਾਂ ਨਹੀਂ ਦਬੇ ਤੇ ਇਹਨਾਂ ਨੇ ਫਿਰ ਬੋਲਦੇ ਰਹਿਣਾ। ਸੋ ਮੇਰੀ ਤਾਂ ਬੇਨਤੀ ਹੈ ਬਈ ਇੰਨਾ ਧਰਨਿਆਂ ਮੁਜ਼ਾਹਰਿਆਂ ਦੇ ਲੋਕਤੰਤਰਕ ਤਰੀਕਿਆਂ ਨੂੰ ਇੰਨਾ ਇੰਨਾ ਇਸ ਤਰ੍ਹਾਂ ਨਾ ਲਾਓ ਵੀ ਜਿਵੇਂ ਕੱਲ ਨੂੰ ਤੁਹਾਨੂੰ ਆਪ ਧਰਨੇ ਲਾਉਣ ਵੇਲੇ ਬਾਅਦ ਚ ਲੋਕ 36 36 ਸਵਾਲ ਕਰਨ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।